ਕਹਿੰਦਾ ਸੀ ਮੁਰਗੀਆਂ ਦਾ ਮੁਆਵਜ਼ਾ ਵੀ ਦੇਣਾ ਤੇ ਕੁੱਕੜੀ ਦਾ ਮੁਆਵਜ਼ਾ ਵੀ ਦੇਣਾ, ਉਹਨਾਂ ਦਾ ਇੱਕ ਬੰਦਾ ਨਹੀਂ ਵੜਿਆ, ਨਾ ਉਹ ਆਪ ਵੜਿਆ, ਨਾ ਉਹਦਾ ਮੰਤਰੀ, ਨਾ ਉਹਦਾ ਸੰਤਰੀ, ਨਾ ਉਹਦਾ MLA, ਨਾ ਕੋਈ DC, ਨਾ SDM, ਕੋਈ ਬੰਦਾ ਨਹੀਂ ਆਇਆ। ਤੇ ਜੇ ਆਏ ਵੀ ਨੇ ਤੇ ਚਿੱਟ ਕੱਪੜੇ ਆਏ ਨੇ ਤੇ ਆਣ ਕੇ ਤੇ ਆਪਣੀ ਡਿਊਟੀ ਨਿਭਾ ਕੇ ਤੇ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਆਏ ਨੇ। ਤੇ ਕੋਈ ਆਣ ਕੇ ਕਿਸਾਨਾਂ ਨੂੰ ਧਰਵਾਸ ਨਹੀਂ ਦਿੱਤੀ, ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ, ਕਿਸਾਨਾਂ ਨੂੰ ਮਿਲੇ ਹੀ ਨਹੀਂ ਉਹ। ਇਸ ਕਰਕੇ ਮੈਂ ਸਮਝਦਾ ਵਾਂ ਕਿ ਅਸੀਂ ਭੈਲ ਪਿੰਡ ਵੀ ਮੈਂ ਗਿਆ ਸਾਂ ਪਹਿਲਾਂ, ਧੂੰਦੇ ਪਿੰਡ ਵੀ ਗਿਆ ਸਾਂ ਤੇ ਜੋ ਮਦਦ ਕਰ ਸਕਦੇ ਸੀ ਅਸੀਂ ਕੀਤੀ। ਅੱਜ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇੱਥੇ ਪਿੰਡ ਮੁੰਡਾ ਪਿੰਡ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਅਤੇ ਪਿੰਡ ਘੜਕਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਵਿਖੇ ਪਹੁੰਚ ਰਹੇ। ਉਹਨਾਂ ਨੂੰ ਅਸੀਂ ਨਿੱਜੀ ਤੌਰ ਤੇ ਬੇਨਤੀ ਕੀਤੀ ਸੀ, ਕਿਉਂਕਿ ਪਰਸੋਂ ਉਹ ਸੁਲਤਾਨਪੁਰ ਲੋਧੀ ਸਾਈਡ ਤੇ ਬਾਊ ਪਿੰਡ, ਅਲੀਵਾਲ ਪਿੰਡ ਤੇ ਸੀ ਤੇ ਅੱਜ ਉਹ ਇੱਧਰ ਆ ਰਹੇ ਨੇ। ਉਹਨਾਂ ਨੂੰ ਬੇਨਤੀ ਕੀਤੀ, ਉਹ ਆਣ ਕੇ ਕਿਸਾਨਾਂ ਦੇ ਨਾਲ ਹਮਦਰਦੀ ਕਰਨਗੇ, ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨਗੇ। ਔਰ ਇੱਕ ਗੱਲ ਯਕੀਨ ਦਿਵਾਉਂਦੇ ਆ, ਠੀਕ ਆ, ਪਿੱਛੇ ਵੀ ਬਹੁਤ ਕੰਮ ਕੀਤੇ ਅਕਾਲੀ ਦਲ ਦੀ ਸਰਕਾਰ ਨੇ, ਬਾਦਲ ਸਾਹਿਬ, ਬ੍ਰਹਮਪੁਰਾ ਸਾਹਿਬ ਨੇ ਇਸ ਹਲਕੇ 'ਚ ਕੰਮ ਕੀਤੇ, ਲੋਕਾਂ ਨੂੰ ਪਤਾ, ਲੋਕ ਬੋਲਦੇ ਅੱਜ ਵੀ, ਲੋਕਾਂ ਦੀਆਂ ਰਿਕਾਰਡਿੰਗਾਂ ਬੋਲਦੀਆਂ। ਪਰ ਜੇ ਸਰਕਾਰ, ਪਰਮਾਤਮਾ ਕਿਰਪਾ ਕਰੇ, ਕਿਸਾਨ ਲੋਕ, ਪੰਜਾਬ ਵਾਸੀ ਕਿਰਪਾ ਕਰਨ, ਸਰਕਾਰ ਬਣਾਉਣ, ਤੇ ਅਸੀਂ ਯਕੀਨ ਦਿਵਾਉਂਦੇ ਆ ਤੁਹਾਨੂੰ ਇਸ ਹਲਕੇ ਦੇ ਤੌਰ ਤੇ ਵੀ ਇੱਥੇ ਜਿਹੜਾ ਵਾ ਬਿਲਕੁਲ ਕੋਈ ਕਿਲੋਮੀਟਰ, 1.5 ਕਿਲੋਮੀਟਰ ਜਿਹੜਾ ਵਾ ਉਹ ਜਗ੍ਹਾ ਨੂੰ ਬੰਨ੍ਹ ਮਾਰ ਕੇ ਪੱਕੇ ਧੁੱਸੀ ਬੰਨ੍ਹ ਬਣਾ ਕੇ ਔਰ 30-30 ਫੁੱਟ ਚੌੜੇ ਉਹ ਜੇ ਬਣਾ ਦਈਏ ਤੇ ਜਿਹੜੀ ਉਹਨਾਂ ਦੀ ਫਸਲ, ਜਿਹੜੀ ਉੱਥੇ ਜ਼ਮੀਨ ਆ, ਉਹ ਐਕਵਾਇਰ ਕਰਕੇ ਉਹਨਾਂ ਨੂੰ ਜੈਨੂਅਨ ਰੇਟ ਦਿੱਤਾ ਜਾਵੇ ਤੇ ਜਿਹੜਾ ਇਹ ਦਰਿਆ ਵਾ, ਇਹਨੂੰ ਇੱਕ ਬਹੁਤ ਵੱਡੀ ਨਹਿਰ ਦਾ ਜਿਹੜਾ ਰੂਪ ਦਿੱਤਾ ਜਾ ਸਕਦਾ। ਇੱਥੇ ਮੈਂ ਵੀ ਜ਼ਰੂਰ ਗੱਲ ਕਰਾਂਗਾ, ਜਿਹੜੀ ਮਾਈਨਿੰਗ ਅੱਜ ਕੱਲ੍ਹ ਚੱਲ ਰਹੀ ਆ, ਮਾਈਨਿੰਗ ਜਿਹਨੂੰ ਕਹਿੰਦੇ ਆਪਾਂ, ਜਿਹਦੇ ਉੱਤੇ ਹਮੇਸ਼ਾ ਹੀ ਪਰਚੇ ਸਰਕਾਰਾਂ ਕੋਈ ਹੁਣ ਕਰ ਦਿੰਦੀਆਂ ਵਾ, ਭਾਵੇਂ ਕੋਈ ਘਰ ਵਾਸਤੇ ਲੈ ਕੇ ਜਾ ਰਿਹਾ, ਉੱਤੇ ਵੀ ਜਿਹੜਾ ਵਾ ਉਹ ਪਰਚਾ ਕਰ ਦਿੰਦੀਆਂ। 30 ਸਾਲ ਪਹਿਲਾਂ, 35 ਸਾਲ ਪਹਿਲਾਂ ਅਸੀਂ ਕੱਥੂ ਨੰਗਲ ਦੀ ਜਿਹੜੀ ਨਹਿਰ ਸੀ, ਬਾਬਾ ਬੁੱਢਾ ਸਾਹਿਬ ਨਹਿਰ ਚੋਂ ਅਸੀਂ ਆਪ ਖੁਦ ਰੇਤਾ ਲਿਆਉਂਦੇ ਰਹੇ ਹਾਂ। ਪਰ ਜੇ ਕਿਤੇ ਇਹ ਰੇਤਾ ਦੀ ਮਾਈਨਿੰਗ ਬਿਲਕੁਲ ਲਾ ਬੰਦ ਕਰ ਦੇਣ, ਕਿਸਾਨਾਂ ਨੂੰ ਕਹਿਣ ਵੀ ਜਿੱਥੋਂ ਵੀ ਤੁਸੀਂ ਰੇਤਾ ਲਿਆ ਸਕਦੇ ਆ ਲਿਆਓ, ਤੁਹਾਡੇ ਤੇ ਕੋਈ ਪਰਚਾ ਨਹੀਂ ਹੋਊਗਾ। ਤੇ ਮੈਂ ਇਹ ਕਹਿ ਸਕਦਾ ਵੀ ਜਿਹੜੇ ਦਰਿਆ ਵਾ, ਦਰਿਆਵਾਂ ਦੀ ਸਫਾਈ ਹੋ ਸਕਦੀ ਆ, ਕਿਉਂਕਿ ਡਰਦਾ ਮਾਰਾ ਕੋਈ ਉੱਥੇ ਜਾਂਦਾ ਨਹੀਂ। ਇਸ ਕਰਕੇ ਮੈਂ ਸਮਝਦਾ ਕਿ ਸੁਖਬੀਰ ਸਿੰਘ ਜੀ ਬਾਦਲ ਸਾਡੇ ਆ ਰਹੇ ਨੇ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਸਾਰੇ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੀ ਸਮੁੱਚੀ ਸੰਗਤ ਆਈ ਆ, ਜ਼ਿਲ੍ਹਾ ਪ੍ਰਧਾਨ ਆਏ ਨੇ, ਸ਼੍ਰੋਮਣੀ ਕਮੇਟੀ ਮੈਂਬਰ ਪਹੁੰਚੇ ਨੇ, ਸਾਡੇ ਹੋਰ ਯੂਥ ਦੇ ਸਾਰੇ ਸੀਨੀਅਰ ਲੀਡਰ ਸਾਹਿਬ ਪਹੁੰਚੇ ਨੇ। ਮੈਂ ਸਮਝਦਾ ਵਾਂ ਕਿ ਉਹ ਆਣ ਕੇ ਕਿਸਾਨਾਂ ਦੀ ਜਿਹੜੀ ਮੰਗ ਹੋਊਗੀ, ਉਹ ਜ਼ਰੂਰ ਮੰਨਣਗੇ। ਤੇ ਮੈਂ ਵੀ ਵਿਸ਼ਵਾਸ ਦਿਵਾਉਣਾ ਕਿ ਕਿਸਾਨਾਂ ਦੇ ਨਾਲ ਹਮੇਸ਼ਾ ਹੀ ਅਕਾਲੀ ਦਲ ਖੜਾ ਵਾ ਤੇ ਅਕਾਲੀ ਦਲ ਖੜਾ ਰਹੇਗਾ।
ਹੁਣ ਏਡੀ ਲੰਮੀ ਨਹੀਂ ਕਰਨੀ, ਅੱਧ ਕਰਨਾ ਜੀ।